ਓਦਣ ਨਾ, ਹਾਂ, ਪਰਸੋਂ ਚੌਥ ਨੇ ਮੈਨੂੰ ਕੀਤਾ ਫੋਨ ਚਾਚੇ ਨੇ। ਅੱਛਾ। ਆਂਹਦਾ ਕਿੱਥੇ ਆ? ਮੈਂ ਕਿਹਾ ਖੇਤ। ਹਾਂ। ਆਂਹਦਾ ਆ ਜਾ, ਰਗੜਾ ਲਾਉਣਾ। ਹਾਂ। ਮੈਂ ਦਵਾ ਦਵ ਆਇਆ, ਜਵਾਨਾ ਸੀ ਤੇ ਥੱਲੇ ਵਿਛਾਈ ਚਾਦਰ ਚੁੱਦਰ। ਅੱਛਾ। ਮੈਂ ਚੌਂਕੜੀ ਮਾਰ ਕੇ ਬੈਠਾ ਤੇ ਪਹਿਲਾਂ ਇਹ ਲੱਗ ਪਿਆ ਰਗੜਾ ਮਾਰਨ। ਹਾਂ। ਉਹ ਮੈਂ ਇੰਜ ਬੈਠਾ ਕੋਲ ਤੇ ਇੱਥੋਂ ਫੜ ਕੇ ਘੁਮਾਇਆ ਨਾ ਜਦੋਂ, ਆਹ ਮੇਰੇ ਤਾਲੂ ਵਾਲਾ ਰੱਖਿਆ ਜਵਾਨ। ਚਾਚੀ ਆਂਹਦੀ ਉਹਨੂੰ ਤਾਂ ਲਵਾ ਤਾ ਈ ਰਗੜਾ।
ਆਹ ਰਗੜਾ ਲੱਗ ਈ ਜਾਣਾ। ਨਾਲੇ ਸੁੱਖ ਨਾਲ ਹੈਗਾ ਕਿਹੜਾ ਹੌਲਾ ਐ। ਹਾਂ।
ਪਹਿਲਾ ਦਿਨ ਸੀ ਨਾ, ਹੌਲੀ ਹੌਲੀ ਫਿਰ ਵੰਡ ਆ ਗਈ ਨਾ।
ਹਾਂ, ਹਾਂ।
ਹੌਲੀ ਹੌਲੀ ਤਜਰਬਾ, ਉਦੋਂ ਤਾਂ ਬਾਂਹ ਈ ਬੜੀ ਪੀੜ ਕਰਦੀ।
14 ਖੇਡਦਾ ਕਿ ਨਹੀਂ?
ਹਾਂ। ਹੋ ਗਿਆ ਕਾਮਯਾਬ ਕਿ।
ਪੂਰੇ ਪੂਰੇ ਆਵੇ। ਪੈਂਦੇ ਪਟਾਕੇ ਹੁਣ ਨਾ।
ਇਹ ਬਾਬੇ ਦੀ।
ਹਾਂ।
ਨਹੀਂ, ਲੱਗ ਪਿਆ ਰੇੜਨ ਹੁਣ ਤੱਕ, ਹੈ ਨਾ?
ਬਣ ਗਈ, ਬਣ ਗਈ ਗੱਲ ਕਿ। ਪੂਰੀ ਗੱਲ ਬਣ ਗਈ। ਇਹ ਫਿਰ ਕੀ ਕੀ ਵਿੱਚ ਪਾ ਤਾ ਜੇ?
ਇਹਦੇ 'ਚ ਇੱਕ ਨੰਬਰ ਤੇ ਬਦਾਮਾਂ ਦੀਆਂ ਗਿਰੀਆਂ।
ਅੱਛਾ ਜੀ।
ਨੰਬਰ 1 ਬਦਾਮ ਗਿਰੀ ਤੇ ਨੰਬਰ 2 ਮਗਜ਼।
ਮਗਜ਼ ਜੀ।
ਨੰਬਰ 3 ਕਾਲੀ ਮਿਰਚ।
ਅੱਛਾ ਜੀ।
ਨੰਬਰ 4 ਤੇ ਧਾਗੇ ਵਾਲੀ ਮਿਸ਼ਰੀ।
ਧਾਗੇ ਵਾਲੀ ਮਿਸ਼ਰੀ, ਠੀਕ ਹੈ ਜੀ।
ਨੰਬਰ 5 ਤੇ ਛੋਟੀ ਇਲਾਚੀ।
ਛੋਟੀ ਇਲਾਚੀ।
ਹਾਂ।
ਠੀਕ ਹੈ।
ਨੰਬਰ 6 ਤੇ ਕਸਕਾਸ।
ਕਸਕਾਸ।
ਤੇ ਸੱਤਵਾਂ ਨੰਬਰ ਕੀ ਇੱਕ ਚੀਜ਼ ਹੋਰ ਸੀ ਪਾਈ ਆਪਾਂ? ਮਗਜ਼ ਦੱਸ ਤੇ ਨੇ ਅੱਗੇ। ਛੋਟੀ ਇਲਾਚੀ, ਕਸਕਾਸ, ਮਗਜ਼, ਕਾਜੂ ਨਹੀਂ ਪਾਇਆ ਨਾ?
ਕਾਜੂ।
ਥੋੜ੍ਹਾ ਜਿਹਾ ਸੁਹਾਗਣ ਵੀ ਕੀਤਾ ਵੈਸੇ।
ਸੁਹਾਗਣ ਕੀਤਾ ਹੈ ਨਾ, ਤਾਂ ਹੀ ਮੈਂ ਰੰਗ ਵੇਖ ਕੇ ਆਹਨਾ ਪਿਆ ਕਿ ਮੈਂ ਕੋਈ ਦਾਲ 'ਚ ਤਾਂ ਕਾਲਾ ਹੈਗਾ।
ਬਦਲ ਗਿਆ ਰੰਗ।
ਬਦਲ ਗਿਆ ਰੰਗ। ਕਿਤੇ ਜ਼ਿਆਦਾ ਨਾ ਕਰ ਦੇ, ਜਹਾਜ਼ ਤੇ ਚੜ੍ਹੇ ਫਿਰੋ।
ਉਹ ਐਵੇਂ
ਸਾਰੀ ਦਾਲ ਹੀ ਕਾਲੀ ਕੀਤੀ।
ਹਾਂ।
ਉਹਨਾਂ ਕੀ ਕੀਤਾ ਬਸ।
ਮੈਂ ਉਧਰ ਮੁੰਡੇ ਦੀ ਪੱਗ ਦੇ ਨਾਲ ਰੰਗ ਮੈਚ ਕਰ ਗਿਆ ਨਾ। ਜਿਹੜੇ ਹਿਸਾਬ ਨਾਲ ਰੰਗ ਏ, ਮੈਨੂੰ ਨਹੀਂ ਲੱਗਦਾ ਥੋੜ੍ਹਾ ਸੁਹਾਗਣ ਕੀਤਾ ਹੋਇਆ।
ਨਹੀਂ, ਨਹੀਂ।
ਹਾਂ।
ਬਿਲਕੁਲ ਐਵੇਂ ਕੀ ਤੁਹਾਨੂੰ ਦੱਸਾਂ, ਜਿੰਨੀ ਕੁ ਕੌਫੀ ਵਾਲੀ ਆਉਂਦੀ ਨਹੀਂ ਪੁੜੀ ਜਿਹੀ ਵਿੱਚ ਡਗੋਈ ਦੀ ਕੱਪ ਦੇ।
ਦੋ ਕੁ ਚੁੰਡੀਆਂ।
ਆਹੋ, ਨਿੱਕੀ ਜਿਹੀ।
ਨਿੱਕੀ ਜਿਹੀ।
ਠੀਕ।
ਬਸ ਉਹ।
ਬਸ ਠੀਕ। ਜ਼ਿਆਦਾ ਵੀ ਨਾ ਹੋ ਜਾਏ ਕਿਤੇ।
ਬਸ ਨਾ ਕਰੀਏ।
ਵੇਖੋ ਮਾੜਾ ਜਿਹਾ। ਵੇਖ ਲਓ, ਰੜਕਦਾ ਨਾ ਹੋਵੇ। ਪਾਣੀ ਲਾਵਾਂ ਮਾੜਾ ਜਿਹਾ?
ਲੈ ਵੀ। ਇਸ ਤਰ੍ਹਾਂ ਚੱਲਦਾ ਰਗੜਾ, ਇਹਨੂੰ ਆਂਹਦੇ ਰਗੜਾ।
ਯਾਰ, ਜਵਾਕ ਲਿਆ ਲਿਆ ਖਾਂਦੇ, ਕੁਰਕੁਰੇ ਠੰਡੇ ਪੀਂਦੇ ਸੀ।
ਹਾਂ, ਹਾਂ।
ਮੈਂ ਕਿਹਾ ਤੁਸੀਂ ਜਿਹੜੇ ਕੁਰਕੁਰੇ ਲਿਆਉਂਦੇ ਨੇ, 10, 20, 50 ਤੁਸੀਂ ਪਾਓ, ਬਾਕੀ ਮੈਂ ਦੇਣਾ ਤੁਹਾਨੂੰ।
ਠੀਕ।
ਤੇ ਰਗੜਾ ਲਾ ਕੇ ਗਿਰੀਆਂ ਗੁਰੀਆਂ ਦਾ ਇਹ ਛਕੋ, ਠੰਡਾ ਤਾਂ ਹੁੰਦਾ।
ਇਹ ਠੰਡਾ ਹੁੰਦਾ, ਨਾਲੇ ਉਂਝ ਵੀ ਤਾਕਤ ਵਾਲਾ।
ਹਾਂ।
ਇਹ ਚੀਜ਼ ਨੇ ਨੁਕਸਾਨ ਤਾਂ ਨਹੀਂ ਕਰਨਾ ਨਾ?
ਹਾਂ। ਚੱਲ ਬਾਬਾ ਕਰ। ਇਧਰ।
ਹੈਂ, ਆਹ ਮਿਸ਼ਰੀ। ਧਾਗੇ ਵਾਲੀ ਨਾ?
ਧਾਗੇ ਵਾਲੀ।
ਧਾਗੇ ਵਾਲੀ ਮਿਸ਼ਰੀ। ਲੋ ਜੀ, ਇੰਜ ਰਗੜਾ ਬਣਦਾ ਏ।
ਵੈਸੇ ਮਿਸ਼ਰੀ ਆਈ ਪਹਿਲੀ ਵਾਰ ਪਾਈ।
ਮਿਸ਼ਰੀ ਉਂਝ ਵੀ ਚੰਗੀ ਹੁੰਦੀ ਏ।
ਹੁੰਦੀ ਚੰਗੀ, ਪਰ ਮਿਸ਼ਰੀ ਵੈਸੇ ਪਾਈ।
ਹਾਂ। ਧਾਗੇ ਵਾਲੀ ਮਿਸ਼ਰੀ ਚੰਗੀ ਹੁੰਦੀ ਏ।
ਪਾਈ ਹੋਵੇ ਤਾਂ ਮੈਨੂੰ।
ਉਹ ਕੀ ਲਿਆਂਦਾ? ਦੁੱਧ ਲਿਆਂਦਾ? ਲੈ ਜੀ। ਇਹ ਚੀਜ਼ਾਂ ਹਰੀਆਂ ਹੀ ਚੰਗੀਆਂ ਖਾਣ ਪੀਣ ਵਾਲੀਆਂ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦੋ ਸਿੰਘੋ, ਪਹਿਲੇ ਟਾਈਮ ਦੇਗ ਤਿਆਰ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਸਾਰੇ ਸਿੰਘਾਂ ਨੂੰ ਛਕਣ ਦੀ ਆਗਿਆ ਬਖਸ਼ੋ। ਸਤਿਗੁਰੂ ਵੀ ਛਕੇ, ਤੇਰਾ ਨਾਮ ਲੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹ ਕਿਹੜਾ? ਤੂੰ ਫੜ ਲੈ, ਤੂੰ ਰਹਿਣਾ ਏ। ਆਪਣਾ ਵੀਡੀਓ।
ਮਿੱਠਾ ਫਿੱਕਾ ਨਹੀਂ ਵਾਧੂ।
ਫੜੋ ਜੀ। ਚਲੋ ਲਾਓ।
ਇਹਦੇ ਚ ਪਾ ਦੇ।
ਉਹ ਫੜ ਗਲਾਸ।